ਹਾਂਜੀ, ਮੈਂ Gulwinder singh brar।
ਮੈਂ ਕਿਰਨਦੀਪ ਕੌਰ।
ਅੱਜ ਅਸੀਂ ਵਾਕ ਕਰਦੇ ਫਿਰਦੇ ਸੀ ਤੇ ਆਪਣਾ ਬਵੇੜ ਦੇ ਉੱਤੇ, ਬਵੇੜ ਐਂਡ ਚੰਗਿਊਜ਼ੀ ਕੋਲੇ, ਤੇ ਤੁਰੇ ਜਾਂਦੇ ਅੱਜ ਅਸੀਂ ਇੱਕ ਗੱਲ ਨੋਟ ਕੀਤੀ।
ਹਾਂਜੀ।
ਤੁਰੇ ਜਾਂਦੇ ਇੱਕ ਗੱਲ ਨੋਟ ਕੀਤੀ ਵੀ ਆਹ ਪਿਆ ਰਾਹ ਦੇ ਵਿੱਚ ਪੈਕਟ ਜਿਹਾ ਹੈਗਾ, ਇਹ ਕੂਲ ਲਿਪ, ਜਾਣੀ ਜਿਹੜਾ ਕੈਂਸਰ, ਮਾਊਥ ਕੈਂਸਰ ਕਰਦਾ, ਜਾਣੀ ਤੰਬਾਕੂ ਆ।
ਹਾਂਜੀ। ਤਮਾਕੂ ਹੋਣਾ, ਟੋਬੈਕੋ ਹੋਣਾ ਇਹਦੇ ਵਿੱਚ ਨਾ।
ਹਾਂ ਹਾਂ, ਤੇਜ ਰਾਮ ਧਰਮ ਪਾਨ ਪੌਲ ਹਨਾ।
ਜ਼ੂਮ ਕਰ ਲਓ, ਫਿਲਟਰ ਟੋਬੈਕੋ ਲਿਖਿਆ ਹੋਇਆ।
ਚਲੋ ਆ ਉਹ ਆ ਜਾਣੀ ਜਿਹੜੀ ਖੈਨੀ ਚੈਨੀ। ਹੁਣ ਇਹਦੇ ਇਹਦੇ ਕਾਊਂਟ ਕਰੀ ਜਾਣੇ ਆ ਵੀ ਤੁਸੀਂ ਹੋ ਤੱਕ ਜਾਂਦੇ ਜਾਂਦੇ ਪੈਕਟ ਕਿੰਨੇ ਆ, ਆਪਾਂ ਸਾਰੇ ਜਾਣੇ ਗਿਣਦੇ ਆ।
ਹਾਂਜੀ।
ਆਜੋ, ਇੱਕ ਤਾਂ ਆ ਪਿਆ, ਠੀਕ ਆ, ਆਜੋ ਹੁਣ ਤੁਰੇ ਚੱਲਦੇ ਆ।
ਹਾਂਜੀ। ਹਜੇ ਤਾਂ ਬਰਫ਼ 'ਚ ਵੀ ਦੱਬੇ ਹੋ ਸਕਦੇ ਨੇ।
ਹਾਂ, ਹਜੇ ਨਾਲੇ ਬਰਫ਼ ਪਈ ਹੋਈ ਆ, ਅੱਧੇ ਤਾਂ ਬਰਫ਼ ਦੇ ਵਿੱਚ ਆ, ਪਰ ਆਪਾਂ ਦੇਖਦੇ ਆ ਵੀ ਇਹ ਕਿਹੜੀ ਮਹਾਨ ਹਸਤੀ ਆ ਜਾਣੀ ਏਡੀ ਜਾਣੀ ਜਿਹੜੀ ਇਹ ਪੈਕਟਾਂ 'ਚ ਸਿੱਟ ਕੇ ਜਾਂਦੀ ਆ।
ਹਾਂ।
ਠੀਕ ਆ,
ਹਾਂਜੀ।
ਤੇ ਅੱਛਾ ਜੀ, ਕਿੱਥੇ ਗਿਆ? ਆ ਪਿਆ ਦੂਜਾ ਪੈਕਟ। ਹੁਣ ਆਪਾਂ ਗਿਣੀ ਜਾਣੇ ਆ ਕੂਲ ਲਿਪ ਦੇ ਪੈਕਟ ਕਿੰਨੇ ਆ ਜਾਣੀ, ਠੀਕ ਆ।
ਇਕੱਠੇ ਹੀ ਇੱਕ ਜਗ੍ਹਾ ਸੁੱਟੇ ਹੋਏ।
ਇੱਕ ਉਹ ਪਿਆ ਛੋਟਾ ਜਿਹਾ, ਅੱਛਾ ਤਿੰਨ ਹੋ ਗਏ,
ਹਾਂਜੀ। ਉਹ ਪਏ, ਹਾਂਜੀ।
ਤੇ ਆਹ ਪਿਆ ਇੱਕ ਨੀਲਾ ਜਿਹਾ ਚਾਰ, ਇੱਕ ਉਹ ਪਿਆ ਉਹਦੇ ਨਾਲ ਪੰਜ, ਇੱਕ ਆਹ ਪਿਆ ਪੰਜ, ਹੈਂ ਠੀਕ ਆ, ਪੰਜ ਹੋ ਗਏ।
ਇੱਕ ਉਹ ਪਿਆ, ਇੱਕ ਆ ਪਿਆ।
ਤੇ ਇੱਕ ਉਹ ਪਿਆ, ਇਹ ਉਹ ਪਿਆ, ਠੀਕ ਆ, ਛੇ ਹੋ ਗਏ।
ਛੇ ਹੋ ਗਏ।
ਤੇ ਇੱਕ ਉਹ ਪਿਆ ਇੱਧਰ ਸੱਤ, ਹੈਂ ਮਾੜਾ ਜਿਹਾ ਮੂਹਰੇ ਹੋ ਜਾ ਕੇ ਦੀਂਦਾ ਨਹੀਂ।
ਸੱਤ, ਇੱਕ ਉਹ ਪਿਆ। ਆਹ ਦੇਖੋ। ਹਾਂਜੀ।
ਹਾਂ ਦਿਖਾਈ ਚੱਲ।
ਇੱਕ ਆ ਪਿਆ ਤੇ ਇੱਕ ਉਹ ਵਿੱਚ ਪਿਆ ਲੁਕ।
ਹਾਂ ਇੱਕ ਆਹ ਦੇ ਕਾਊਂਟ ਕਰੀ ਚੱਲ, ਅੱਠ।
ਅੱਠ ਹੋ ਗਏ।
ਹਾਂ ਚੱਲ ਮੂਹਰੇ ਤੁਰੀ ਚੱਲ,
ਤੇ ਇੱਕ ਉਹ ਪਿਆ, ਉਹ ਪਿਆ,
ਅੱਠ। ਤੇ ਹਾਂ ਉਹ ਪਿਆ ਨੀਲਾ ਜਿਹਾ ਨੌ।
ਉਹ
ਬਸ ਆ ਜਾ, ਦਿਸ ਗਿਆ।
ਨੌ।
ਆਹ ਮਾਸਕ ਵੀ ਗਿਆ ਪਿਆ ਕਿਸੇ ਦਾ, ਇਹ ਨਹੀਂ ਗਿਣਨਾ।
ਇੱਕ ਆ ਪਿਆ, ਸਮੈਸ਼ ਜਿਹਾ ਹੋਇਆ ਹੋਇਆ ਟੁੱਟਿਆ।
ਹਾਂ ਇੱਕ ਆ ਮਰੋੜਿਆ ਪਿਆ, ਗਿਆਰਵਾਂ, ਗਿਆਰਵਾਂ ਹੋ ਗਿਆ ਹੈਂ।
ਹਾਂਜੀ।
ਹਾਂ ਇੱਕ ਆ ਪਿਆ,
ਬਾਰਾਂ।
ਬਾਰਾਂ ਹੋ ਗਏ, ਠੀਕ ਆ।
ਇੱਕ ਆ
ਕਿੱਥੇ ਆ?
ਆ
ਤੇਰਾਂ, ਠੀਕ ਆ, ਤੇਰਾਂ ਹੋ ਗਏ।
ਹਾਂਜੀ।
ਬਾਬੇ ਨਾਨਕ ਵਾਲੇ ਤੇਰਾਂ ਹੋ ਗਏ। ਹੋਰ ਵੀ ਆ
ਆ ਦੇਖੋ,
ਚੌਦਾਂ,
ਇੱਕ ਆ ਸੀਗਾ ਪੰਦਰਾਂ।
ਇੱਕ ਆ ਪਿਆ ਪੰਦਰਾਂ, ਠੀਕ ਆ,
ਉਹ ਸੀਗਾ
ਪੰਦਰਾਂ ਪੰਦਰਾਂ ਪੰਦਰਾਂ,
ਸੋਲਾਂ।
ਸੋਲਾਂ ਹੋ ਗਏ।
ਚਾਰ।
ਇੱਕ ਆਹ ਛੋਟਾ ਜਿਹਾ ਕੋਈ ਪਿਆ ਸਤਾਰਾਂ। ਉਹ ਕੀ ਆ? ਉਹ ਵੀ ਪਿਆ, ਉਹਦਾ ਹੋਰ ਕੁਛ ਆ।
ਨਹੀਂ, ਇਹ ਵੀ ਕੁਝ ਨਹੀਂ। ਇੱਕ ਉਹ ਪਿਆ।
ਆਹ ਪਿਆ ਇੱਕ ਲੈ।
ਅਠਾਰਾਂ, ਉੱਨੀ।
ਉੱਨੀ, ਅਠਾਰਾਂ, ਉੱਨੀ ਹੋ ਗਏ।
ਹਾਂਜੀ, ਹੁਣ ਉੱਥੇ ਤੱਕ ਜਾਣਾ ਪੈਣਾ।
ਹੋਰ ਵੀ ਆ?
ਨਹੀਂ ਨਹੀਂ, ਮੈਂ ਕਿਹਾ ਉੱਧਰ ਹੋਣਗੇ, ਉੱਧਰ ਤੱਕ ਜਾਣਾ।
ਹਾਂ, ਲੈ ਆਹ ਪਿਆ ਇੱਕ
ਬਾਕੀ ਸਨੋ ਦੇ ਵਿੱਚ ਦੱਬੇ ਦੁੱਬੇ ਹੋਣੇ। ਵੀਹ, ਵੀਹ ਹੋ ਗਏ।
ਵੀ। ਇਹ ਤਾਂ ਇਹ ਆ ਜਿਹੜੇ ਸਾਨੂੰ ਬਾਹਰ ਨੰਗੇ ਦੀਂਦੇ ਆ, ਹਜੇ ਆ ਬਰਫ਼ ਦੇ ਥੱਲੇ ਵੀ ਅੱਧੇ ਹੋਣੇ
ਉਹ ਆਹ ਦੇਖੋ ਪਿਆ।
ਹੈ।
ਇੱਕ
ਆ ਇੱਕੀਵਾਂ ਆ ਪੈਕਟ ਪਿਆ, ਆ ਬਾਈਵਾਂ ਪਿਆ।
ਔਰ ਇੱਕ ਉਹ ਪਿਆ ਬਾਈ।
ਠੀਕ ਆ।
ਉਹ ਦੇਖੋ ਪਿਆ।
ਹਾਂ, ਆ ਦੇ ਇੱਧਰ ਮੂਹਰੇ ਸੜਕ ਤੇ ਵੀ ਪਏ ਆ ਉਹ। ਆਹ ਲੈ, ਆ ਕੋਲ ਦੀ ਲੰਘ ਚੱਲੇ ਸੀ।
ਤੇਈ।
ਤੇਈ,
ਇੱਕ ਉਹ ਦੇਖੋ ਪਿਆ।
ਖੜ ਜਾਓ। ਹਾਂ, ਆ ਪਿਆ ਚੌਵੀ,
ਹਾਂਜੀ, ਇੱਕ ਉਹ ਦੇਖੋ ਪਿਆ ਸੜਕ ਦੇ ਵਿੱਚ।
ਚੌਵੀ, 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 ਚੌਵੀ। ਆ ਪਏ ਆ, ਲੈ ਆਹ ਤੇ ਦੋ ਪਏ ਆ।
ਪੱਚੀ, ਛੱਬੀ।
ਆ ਵੀ ਕੂਲ ਲਿਪ ਆ, ਆ ਵੀ ਕੂਲ ਲਿਪ ਆ।
ਪੱਚੀ, ਛੱਬੀ। ਉਹ ਕੀ ਪਿਆ? ਉਹ ਦੇਖੋ।
ਹਾਂ, ਉਹ ਵੀ ਪਿਆ ਇੱਕ ਆ ਪਿਆ। ਇਹ ਨੇੜੇ ਜਾ ਕੇ ਦਿਖਾ ਦਿੰਦੇ ਆ। ਕੋਈ ਹੋਰ ਮਾਰਕਾ ਵਾ ਜਾਣੀ ਹੈ ਤਾਂ ਉਹੀ ਆ। ਛੱਬੀ ਮਾ ਹੈ,
ਹਾਂਜੀ।
ਛੱਬੀ ਹੋ ਗਏ ਮੋਟੇ ਮੋਟੇ। ਹਜੇ ਬਰਫਾਂ ਦੇ ਥੱਲੇ ਵੀ ਹੋਣੇ ਆ।
ਆਹ ਦੇਖੋ, ਆ ਪਿਆ।
ਹਾਂ, ਆਹ ਦੇਖੋ, ਇਹ ਤਾਂ ਇਹ ਆ ਜਿਹੜੇ ਸਾਨੂੰ ਨੰਗੇ ਦੀਂਦੇ ਆ। ਸਤਾਈ, ਠੀਕ ਆ,
ਹਾਂ, ਬਸ।
ਸਤਾਈ, ਸਤਾਈ, ਸਤਾਈ। ਹੋਰ ਵੀ ਮਾਰੀ ਚੱਲ ਨਿਗਾਹ ਇਹਦੇ ਥੱਲੇ ਹੈ। ਹਾਂ, ਆ ਪਿਆ ਲੈ ਅਠਾਈ ਮਾ ਕੂਲ ਲਿਪ ਖੈਣੀ ਚੈਨੀ ਜਰਦਾ। ਇਹ ਹੁਣ ਪਤਾ ਨਹੀਂ ਕਿਹੜੀ ਮਹਾਨ ਹਸਤੀ ਆ ਇਹ ਜਿਹੜੀ ਇੰਨੇ ਜਰਦਾ ਜਰਦੇ ਲਾ ਕੇ ਤੇ ਮੁੜ ਕੇ ਆਹ ਲਿਫਾਫੇ ਸੱਟ ਦਿੰਦੀ ਆ।
ਮੋੜਿਆ ਪਿਆ।
ਇੱਕ ਆਹ ਪਿਆ ਕੂਲ ਲਿਪ ਦਾ ਮੋੜਿਆ ਹੋਇਆ। ਠੀਕ ਆ, ਉਨੱਤੀ ਮੈਨੂੰ ਲੱਗਦਾ ਤੀਹ ਹੋ ਗਏ ਆ। ਆਹ ਦੋ ਪਏ ਆ। ਹਾਂ, ਇੱਕ ਉਹ ਪਿਆ ਇੱਕ।
ਇੱਕ ਆਹ ਦੱਬਿਆ ਹੋਇਆ।
ਅੱਛਾ, ਉਹ ਥੱਲੇ ਵੀ ਆ ਦੱਬਿਆ ਹੋਇਆ। ਹਾਂ, ਤੀਹ, ਇਕੱਤੀ।
ਇੱਕ ਉਹ ਪਿਆ। ਉਨੱਤੀ।
ਠੀਕ ਆ,
ਹਾਂ, ਬਾਕੀ ਬਹੁਤ।
ਹਜੇ ਤਾਂ ਉਹ ਆਹ ਦੇਖੋ, ਜਿੱਥੇ ਮਰਜ਼ੀ ਤੁਰੇ ਚੱਲੋ, ਜਿੰਨਾ ਮਰਜ਼ੀ। ਇੱਕ ਆਹ ਪਿਆ ਲੈ ਬੱਤੀ, ਇਹ ਦੋ ਪਏ ਆ ਇਕੱਠੇ ਹੀ, ਤੇਤੀ।
ਬੱਤੀ, ਤੇਤੀ।
ਠੀਕ ਆ, ਤੇ ਚੌਂਤੀ, ਤੇ ਆਹ ਲੈ ਪੈਂਤੀ, ਛੱਤੀ।
ਪੈਂਤੀ, ਛੱਤੀ।
ਠੀਕ ਆ, ਤੁਰੇ ਆਓ, ਤੁਰੇ ਆਓ, ਤੁਰੇ ਆਓ। ਛੱਤੀ, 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 ਛੱਤੀ ਹੋ ਗਏ। ਤੇ ਇਹਦਾ ਕੋਈ ਪੱਕਾ ਹੀ ਆ ਜਾਣੀ ਅਮਲੀ ਜਿਹੜਾ ਆਉਂਦਾ ਵਿਚਾਰਾ। ਆਹ ਉੜਤਾ ਪੰਛੀ ਇੱਕੋ ਹੀ ਆਇਆ ਵਿਚਾਰਾ ਉੜਤਾ ਪੰਛੀ ਦਾ ਹੈ। ਹਾਂ, ਉਹ ਪਿਆ ਲੈ ਜੜ ਦੇ ਵਿੱਚ ਇੱਕ।
ਉਹ ਸੀਗਾ।
ਹਾਂ, ਕੂਲ ਲਿਪ ਸੱਠ, ਹਾਂ, ਸੈਂਤੀ ਹੋ ਗਏ ਤੇ ਸੈਂਤੀ।
ਸੈਂਤੀ,
ਥੋੜਾ ਜਿਹਾ ਮੈਨੂੰ ਲੱਗਦਾ ਉਹ ਪਿਆ, ਲੈ ਇੱਕ ਆਹ ਪਿਆ
ਅਠੱਤੀ।
ਅੜਤਾਲੀ। ਜਾਣੀ ਆਪਾਂ ਉੱਕੇ ਪੁੱਕੇ ਲਾ ਲਈਏ ਜੇ ਜਾਣੀ
ਚਾਲੀ ਲਾ ਲਓ।
ਉੱਕੇ ਪੁੱਕੇ ਆਪਾਂ ਲਾ ਲਈਏ ਵੀ ਜੇ ਇਹ ਸਾਰੇ ਗਿਣ ਲਈਏ ਇਹ ਪੰਜਾਹ ਪੰਜਾਹ ਹੋਣਗੇ, ਜਾਣੀ ਹਜੇ ਬਰਫਾਂ ਦੇ ਥੱਲੇ ਵੀ ਆ ਅੱਧੇ ਅੱਧੇ।
ਆਰਾਮ ਨਾਲ, ਹਾਂਜੀ, ਹਜੇ ਥੱਲੇ ਵੀ ਆ, ਹਜੇ ਅੱਧੇ ਫਟੇ ਹੋਏ ਪੈਕੇਟ ਵੀ ਆ ਇੱਧਰ ਉੱਧਰ।
ਹਾਂ, ਫਟੇ ਹੋਏ ਆ।
ਹਾਂਜੀ।
ਤੇ ਹੁਣ ਇਹ ਪਤਾ ਨਹੀਂ ਕਿਹੜੀ ਮਹਾਨ ਹਸਤੀ ਆ, ਜੇ ਕੋਈ ਸਾਡੀ ਇਹ ਵੀਡੀਓ ਦੇਖੇ ਭਾਈ ਆਹ ਕੰਮ ਨਾ ਕਰਿਆ ਕਰੋ।
ਹਾਂਜੀ।
ਇਹ ਇੱਥੇ ਦੇਖੋ, ਉਹ ਥੋੜਾ ਜਿਹਾ ਗਾਂਹ ਉਹ ਬੱਸ ਅੱਡਾ ਦੀਂਦਾ, ਇਹ ਉਹ ਬੱਸ ਅੱਡਾ ਦੀਂਦਾ ਆਹ, ਉਹਦੇ ਵਿੱਚ ਗਾਰਬੇਜ ਬਿਨ ਲੱਗਿਆ ਹੋਇਆ, ਠੀਕ ਆ।
ਹਾਂਜੀ। ਹਾਂਜੀ। ਹਾਂਜੀ।
ਉਹ ਪਿਆ ਉਹ ਭੂਰਾ ਜਿਹਾ ਗ੍ਰੇ ਜਿਹਾ ਗਾਰਬੇਜ ਬਿਨ। ਇੱਕ ਬੱਸ ਅੱਡਾ ਉਹ ਉੱਥੇ ਆ, ਉੱਥੇ ਗਾਰਬੇਜ ਬਿਨ ਪਿਆ।
ਹਾਂਜੀ।
ਇਹ ਇਹੋ ਜਿਹੇ ਕੰਮ ਨਾ ਮੇਰਾ ਵੀਰ ਕਰਿਆ ਕਰੋ। ਜਿਹੜਾ ਵੀ ਕੋਈ ਜਰਦਾ ਲਾਉਂਦਾ, ਸਾਰੇ ਜਰਦੇ ਵਾਲਿਆਂ ਨੂੰ ਤੁਸੀਂ ਬਦਨਾਮ ਨਾ ਕਰੋ, ਠੀਕ ਆ।
ਹਾਂ, ਇੱਥੇ ਤਾਂ ਥੋੜੀ ਥੋੜੀ ਦੂਰ ਤੇ ਗਾਰਬੇਜ ਬਿਨ ਪਏ ਆ, ਆਪਦਾ ਚੱਕ ਕੇ ਉਹਦੇ ਵਿੱਚ ਪਾਓ, ਕਿਉਂਕਿ ਹੁਣ ਹਨਾ ਇੰਨਾ ਗੋਰੇ ਤਾਂ ਖਾਂਦੇ ਨਹੀਂ ਹੋਣੇ ਮੈਨੂੰ ਲੱਗਦਾ।
ਹਾਂ, ਹੁਣ ਇੱਕ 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 ਮਹਾਨ ਹਸਤੀ ਦਾ ਦੇਖੋ ਕੰਮ ਆ, ਵਿਚਾਲੇ ਕੋਈ ਗੱਤਾ ਹੀ, ਦੋਨੇ ਸੜਕਾਂ ਦੇ ਵਿਚਾਲੇ ਕੋਈ ਗੱਤਾ ਹੀ ਲਾ ਗਿਆ, ਉਹ ਬਕਸਾ ਪਿਆ। ਹੁਣ ਉਹ ਜਿਹਦੇ ਗੱਡੀ ਦੇ ਮੂਹਰੇ ਉੱਡ ਕੇ ਆ ਗਿਆ, ਉਹਨੇ ਮਾਰਨੀਆਂ ਬ੍ਰੇਕਾਂ, ਠੀਕ ਆ, ਤੇ ਮਗਰੋਂ ਫਿਰ ਪਟਾਕੇ ਪੈਣੇ ਆ ਪਿਛਲੇ ਨੇ।
ਹਾਂ, ਕੋਈ ਕਾਂਡ ਹੋ ਸਕਦਾ।
ਹਾਂ, ਜਾਣੀ ਆਹ ਕੰਮ ਆ ਕੈਨੇਡਾ ਦਾ ਵੀ, ਆਹ ਹਾਲ ਜਾਣੀ ਆਪਣਾ ਰੂੜੀ ਵਾਲਾ ਕੰਮ ਕਰੀ ਜਾਂਦੇ ਆ।
ਹਾਂਜੀ। ਹਾਂਜੀ।
ਇਹ ਹੁਣ ਇਹ ਤਾਂ ਹੈ ਨਹੀਂ ਵੀ ਇਹ ਗੋਰੇ ਨੇ ਕੂਲ ਲਿਪ ਲਾਇਆ ਕਿਸੇ ਨੇ, ਹੈਨਾ, ਬੰਦੇ ਤਾਂ ਆਪਣੇ ਹੀ ਆ ਸਾਰੇ।
ਕੂਲ ਲਿਪ, ਹਾਂ। ਹਾਂਜੀ ਹਾਂਜੀ।
ਤਾਂ ਇਸ ਕਰਕੇ ਭਾਈ ਬੇਨਤੀ ਆ ਸਾਰਿਆਂ ਨੂੰ।
ਕਿਉਂਕਿ ਆਹ ਦੇਖੋ ਕਿੰਨੇ ਪੈਕੇਟ ਵਿੱਚ ਉਹ ਪਏ ਨੇ ਬਰਫਾਂ ਦੇ, ਆਹ ਦੱਬੇ ਹੋਏ ਨੇ।
ਹਾਂ, ਹਜੇ ਤਾਂ ਆਹ ਹਾਂ ਦੱਬੇ ਹੋਏ ਆ ਅੱਧੇ, ਆਪਾਂ ਗਿਣੇ ਨਹੀਂ ਗਏ, ਠੀਕ ਆ।
ਹਾਂਜੀ। ਉਹ ਤਾਂ ਖਾਣਾ ਨਹੀਂ ਚਾਹੀਦਾ, ਜਿਹਨੇ ਖਾਣਾ ਵੀ ਆ ਆਪਦਾ ਪੈਕੇਟ ਆਪਦਾ ਸਿੱਟੋ ਟਿਕਾਣੇ ਤੇ।
ਪਹਿਲੀ ਗੱਲ ਤਾਂ ਖਾਣਾ ਨਹੀਂ ਚਾਹੀਦਾ। ਹਾਂ, ਜੇ ਤੁਸੀਂ ਖਾਂਦੇ ਆ ਤਾਂ ਆਪਦਾ ਭਾਈ ਐਂ ਗੰਦ ਨਾ ਪਾਓ।
ਹਾਂਜੀ।
ਹੁਣ ਇਹ ਪਤਾ ਨਹੀਂ ਕਿਹੜੀ ਮਹਾਨ ਹਸਤੀ ਆ ਜਿਹੜੀ ਪੰਜਾਹ ਪੈਕਟ ਜਾਣੀ ਉਹਨੇ ਜ਼ਿਆਦਾ ਇਕੱਠੇ ਹੀ ਲਿਆ ਕੇ ਐ ਖਲਾਰੇ ਪਏ ਆ।
ਇੰਨੇ ਕੁ ਟੋਟੇ ਚ ਹੀ ਖਾ।
ਦੇਖੋ ਹੁਣ ਇਹ ਗੋਰਿਆਂ ਨੇ ਮੁੜ ਕੇ ਤੋਂ ਦਵਲਣਾ ਹੀ ਆ ਫਿਰ ਆਪਾਂ ਨੂੰ, ਇੰਨਾ ਧਿਆਨ ਰੱਖ ਲਿਓ।
ਹਾਂ, ਗੱਲ ਗੱਲ ਤਾਂ ਸਹੀ ਹੈ।
ਫੇਰ ਕਹੋਗੇ ਗੋਰੇ ਸਾਨੂੰ ਟੇਢਾ ਟੇਢਾ ਝਾਕਦੇ ਆਏ ਆ ਜਿਉਂ ਆ। ਆਪਦੀ ਹੁਣ ਆਪਾਂ ਜ਼ਿੰਮੇਵਾਰੀ ਨਿਭਾਉਣੀ ਨਹੀਂ, ਗੰਦ ਆਪਾਂ ਪੂਰਾ ਪਾ ਛੱਡਿਆ ਜਾਣੀ।
ਹਾਂਜੀ। ਪਰ ਇੰਨੀ ਛੇਤੀ ਖਾ ਵੀ ਲਿਆ ਤੇ ਇੰਨੇ ਕੁ ਟੋਟੇ ਚ ਹੀ ਸਾਰੇ।
ਹੁਣ ਨਹੀਂ ਇਹ ਕੋਈ ਪਤਾ ਕੀ ਆ, ਆਹ ਘਰਾਂ ਘਰਾਂ ਚੋਂ ਨੇੜਿਓਂ ਤੇੜਿਓਂ ਕੋਈ ਆਉਂਦਾ ਹੋਣਾ, ਇਹ ਰੋਜ਼ ਦਾ ਕੋਈ ਇਹ ਗਾਹਕ ਆ, ਇਹ ਇਹ ਖੈਣੀ ਚੈਨੀ ਵਾਲਾ ਰੋਜ਼ ਦਾ ਗਾਹਕ ਆ, ਰੋਜ਼ ਕੋਈ ਆਉਂਦਾ ਆ ਕੇ ਦੋ ਚਾਰ ਪੈਕ ਖਾ ਕੇ, ਠੀਕ ਆ, ਪੱਕਾ ਹੀ ਆ।
ਹਾਂ। ਹਾਂਜੀ। ਹਾਂਜੀ।
ਜਾਂ ਫਿਰ ਇਹ ਆ ਵੀ ਕੋਈ ਲਿਫਾਫਾ ਭਰ ਕੇ ਲਿਆਇਆ ਹੋਣਾ ਘਰੋਂ, ਇਕੱਠੀਆਂ ਇੱਕ ਇੱਕ ਦੋ ਦੋ ਡੋਲ ਗਿਆ, ਜਾਂ ਜੋ ਵੀ ਆ ਭਾਈ ਜਿਹਦਾ ਵੀ ਕੰਮ ਆ ਇਹ ਨਾ ਕਰਿਆ ਕਰੋ, ਠੀਕ ਆ।
<laughs> ਖਾ ਕੇ ਸਿੱਟਤੀਆਂ ਹੋਣਗੀਆਂ। ਹਾਂਜੀ।
ਧੰਨਵਾਦ।
ਓਕੇ।
ਅਸੀਂ ਤਾਂ ਅੱਜ ਵਾਕ ਕਰਦੇ ਸਾਡੀ ਨਿਗਾਹ ਪੈ ਗਈ।
ਅਸੀਂ ਪਹਿਲਾਂ ਇੱਕ ਦੋ ਤਿੰਨ, ਫਿਰ ਅਸੀਂ ਕਿਹਾ ਇਹ ਤਾਂ ਵਾ ਲਾਈਨ, ਫਿਰ ਅਸੀਂ ਦੁਬਾਰਾ ਮੁੜ ਕੇ ਆਏ।
ਹਾਂ, ਅਸੀਂ ਕਹਿੰਦਾ ਫਿਰ ਇਹਦਾ ਇਹਦਾ ਕਿਸੇ ਦੀ ਲਾਟਰੀ ਹੋਈ ਆ, ਮੈਂ ਕਿਹਾ ਜਾਨੀ ਕੂਲ ਲਿਪ ਵਾਲੇ ਦੀ ਲੱਗੀ ਲੱਗਦੀ।
ਹਾਂ।
ਹਾਂ ਬਈ ਤਾਂ ਕਰਕੇ ਧਿਆਨ ਦਿਓ ਸਾਰਿਆਂ ਨੇ।
ਅੱਛਾ ਜੀ, ਅਸੀਂ ਉੱਥੋਂ ਹੋਰ ਗਾਂਹ ਤੁਰ ਕੇ ਆਏ ਆ ਵੀ ਇਹ ਇਹ ਕੰਮ ਮੁੱਕ ਨਹੀਂ ਰਿਹਾ ਇਹ। ਅੱਗੇ ਦਾ ਤੁਹਾਨੂੰ ਉਹ ਔਰੇਂਜ ਜਿਹਾ ਬੋਰਡ ਸੀਗਾ, ਆਪਾਂ ਉੱਥੋਂ ਪਰੇ ਨੂੰ ਗਏ ਸੀ, ਹੁਣ ਉੱਥੋਂ ਇੱਧਰ ਨੂੰ ਆਏ ਆ। ਰਾਹ ਦੇ ਵਿੱਚ ਵੀ ਬਹੁਤ ਪਏ ਆ। ਕਰਦੇ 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 ਤੁਰੇ ਆਉਂਦੇ ਆ, ਤਾਂ ਹਜੇ ਭਾਈ ਕੰਮ ਮੁੱਕ ਨਹੀਂ ਰਿਹਾ ਇਹਦਾ, ਬਹੁਤ ਪਏ ਆ ਬਈ।
ਆ ਪਿਆ।
ਹਾਂ, ਇਹ ਨਹੀਂ ਮੁੱਕਦੇ। ਇਹਦਾ ਐ ਕੋਈ ਬੀਜ ਕੇ ਗਿਆ ਜਿਵੇਂ ਕੋਈ ਦੁਬਾਰੇ ਖੈਨੀ ਚੈਨੀ ਉੱਗ ਉੱਗ ਪੈਣੀ ਆ ਦੁਬਾਰੇ। ਇਹ ਭਾਈ ਹਾਂ, ਇਹ ਐਵੇਂ ਬੀਜ ਨਾ ਬੀਜੀ ਚੱਲੋ, ਇਹ ਨਵੇਂ ਨਹੀਂ ਉੱਗਣੇਗੇ।
ਸੀਡ ਲਾਤਾ ਹੈ।
ਆਹ ਦੇਖੋ, ਮੈਂ ਤੁਹਾਨੂੰ ਹੱਥ ਦਿਖਾਉਣਾ ਸੀ, ਆਹ ਆ ਗਿਆ ਆਪਣਾ ਇਹ ਜਿਹੜਾ ਮੇਰਾ ਵੀਰ ਖੈਨੀ ਚੈਨੀ ਖਾਂਦਾ। ਆਹ ਬੱਸ ਅੱਡਾ, ਠੀਕ ਆ, ਬੱਸ ਅੱਡੇ ਦੇ ਵਿੱਚ ਇੱਥੇ ਗਾਰਬੇਜ ਆ। ਅੱਛਾ ਚਲੋ, ਆ ਵੀ ਇੱਕ ਗੱਲ ਆ ਗਈ, ਆਜੋ ਆ ਵੀ ਆਪਾਂ ਗੱਲ ਕਰਦੇ ਇੱਕ ਹੋਰ ਨਵੀਂ। ਆਹ ਗਾਰਬੇਜ ਲੱਗੇ ਆ ਤੇ ਚੱਕ ਕੇ ਮੇਰਾ ਵੀਰ ਖੈਣੀ ਚੈਨੀ ਵਾਲਾ ਗਾਂਹ ਨੂੰ ਇਹਨਾਂ ਦੇ ਵਿੱਚ ਪਾਇਆ ਕਰੇ ਆਪਦੇ ਉਹਰੇ ਹੀ ਕਰਨ।
ਆ ਹੁਣ ਅਸੀਂ ਕਾਫੀ ਪੀ ਕੇ ਇੰਨੀ ਦੂਰੋਂ ਕੱਪ ਚੱਕ ਕੇ ਲਿਆਏ ਆ।
ਹਾਂ, ਹੁਣ ਅਸੀਂ ਰਾਹ 'ਚ ਉੱਥੋਂ ਕੌਫੀ ਪੀਤੀ ਸੀਗੀ, ਆਪਦੀ ਜ਼ਿੰਮੇਵਾਰੀ ਅਸੀਂ ਨਿਭਾਉਣ ਲੱਗੇ ਆ।
ਖਾਲੀ ਕੱਪ ਆ।
ਚੱਕੋ ਹੁਣ ਸਿੱਟਣ ਨੂੰ ਸਿੱਟਣ ਨੂੰ ਅਸੀਂ ਉਹ ਉੱਥੇ ਵੀ ਸਿੱਟ ਸਕਦੇ ਸੀਗੇ।
ਉਦੋਂ ਦੀ ਮੈਂ ਚੱਕੀ ਫਿਰਦੀ ਸੀ ਕੱਪ। ਜਿੱਥੇ ਬੈਠੇ ਸੀਗੇ, ਹਾਂਜੀ।
ਹਾਂ, ਤਾਂ ਕਰਕੇ ਇਹਦੇ ਵਿੱਚ ਪਾਇਆ ਕਰੋ ਖੈਨੀ ਚੈਨੀ ਵਾਲੇ ਵੀਰ, ਐਂ ਨਾ ਕਰਿਆ ਕਰੋ। ਓਕੇ ਜੀ, ਬਾਏ ਬਾਏ। ਇੱਕ ਵੀਡੀਓ ਹੋਰ ਬਣਾਉਣੇ ਇੱਕ ਇੱਥੇ ਖੜੇ ਖੜੇ ਆ ਜਾਓ। Okay, bye bye. ਹਾਂ ਹਾਂਜੀ। ਅੱਛਾ, ਹੁਣ ਇੱਕ ਨਾ ਤੁਹਾਨੂੰ ਹੋਰ ਕੈਨੇਡਾ ਦੇ ਆਪਣੇ ਜਿਹੜੇ ਬੱਸ ਅੱਡੇ ਆ, ਆ ਚੰਗਿਊਜ਼ੀ ਵਾਲਾ ਬੱਸ ਅੱਡਾ, ਚੰਗਿਊਜ਼ੀ ਐਂਡ ਬਵੇੜ ਤੇ, ਠੀਕ ਆ, ਆਹ ਇੰਟਰਸੈਕਸ਼ਨ ਆ ਜੂਮ ਵਾਲਿਆਂ ਦਾ ਬੱਸ ਅੱਡਾ। ਹੁਣ ਇਹਦੇ ਵਿੱਚ ਕੈਮਰਾ ਵੀ ਲੱਗਿਆ ਹੋਇਆ, ਦੇਖ ਲਓ ਕੈਮਰਾ ਵੀ ਲੱਗਿਆ ਤੇ ਨਾਲ ਹੈਗੀ ਆ ਐਮਰਜੈਂਸੀ ਹੈਲਪਲਾਈਨ। ਜੇ ਕਿਸੇ ਕੋਲੇ ਮੋਬਾਈਲ ਜਾਂ ਤੁਹਾਨੂੰ ਹੈ ਨਹੀਂਗਾ ਤੁਹਾਡੇ ਕੋਲੇ ਫੋਨ, ਤੁਹਾਨੂੰ ਨੀਡ ਆ, ਆਹ ਬੱਸ ਅੱਡਾ, ਬੱਸ ਅੱਡਾ ਇਹਦੇ ਵਿੱਚ ਜੇ ਤੁਹਾਨੂੰ ਕੋਈ ਪ੍ਰੋਬਲਮ ਆ, ਕੋਈ ਤੰਗ ਕਰਦਾ, ਕੋਈ ਕੁਛ ਵੀ ਆ, ਆ ਐਮਰਜੈਂਸੀ ਬਟਨ ਤੁਸੀਂ ਇੰਟਰਕੌਮ ਸਿੱਧਾ ਨੌਂ ਇੱਕ ਇੱਕ ਪੁਲਿਸ ਨੂੰ ਚਲਿਆ ਜਾਣਾ। ਉੱਤੇ ਕੈਮਰਾ ਵੀ ਲੱਗਿਆ ਹੋਇਆ, ਤੁਹਾਡੀ ਵੀਡੀਓ ਰਿਕਾਰਡਿੰਗ ਵੀ ਹੁੰਦੀ ਹੈ। ਕੋਈ ਸ਼ਰਾਰਤ ਕਰਦਾ ਬੰਦਾ, ਕੋਈ ਤੁਹਾਨੂੰ ਛੇੜਖਾਨੀ ਕਰਦਾ, ਅੱਧੀ ਰਾਤ ਨੂੰ ਮੁੰਡੇ ਕੁੜੀਆਂ ਬੱਸ ਬੱਸ ਚੜ੍ਹਦੇ ਆ, ਤੁਹਾਨੂੰ ਕੋਈ ਖਤਰਾ ਨਹੀਂ ਇੱਥੇ, ਕੋਈ ਕੁਛ ਨਹੀਂ, ਠੀਕ ਆ। ਤਾਂ ਇੱਕ ਪਾਸੇ ਹੀ ਹੈ ਕੈਮਰਾ। ਹਾਂ, ਤਾਂ ਇਹ ਐਮਰਜੈਂਸੀ ਹਰੇਕ ਬੱਸ ਅੱਡੇ ਤੇ, ਜਿਵੇਂ ਉਹ ਦੂਜੇ ਪਾਸੇ ਬੱਸ ਅੱਡਾ ਇੱਕ ਇਹ ਉਹ ਲਾਲ ਜਿਹਾ ਜ਼ੂਮ ਲਿਖਿਆ, ਉਹਦੇ ਵਿੱਚ ਵੀ ਐਮਰਜੈਂਸੀ ਆ।
ਹਾਂਜੀ।
ਆਈ ਹਰੇਕ ਇੰਟਰਸੈਕਸ਼ਨ ਤੇ ਜਾਣੀ ਇਹ ਹੈਗਾ, ਠੀਕ ਆ ਕਰਨ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਇਹ ਗੱਲ ਕਰਨੀ ਆ ਬਈ ਜੇ ਮੰਨ ਲਓ ਤੁਹਾਡੇ ਕੋਲੇ ਮੋਬਾਈਲ ਹੈ ਨਹੀਂ, ਤੁਸੀਂ ਘਰੋਂ ਭੱਜ ਕੇ ਤੁਹਾਨੂੰ ਮੰਨ ਲਓ ਉਹ ਘਰ ਆ, ਠੀਕ ਆ, ਉਹ ਘਰਾਂ ਦੇ ਵਿੱਚ ਤੁਹਾਨੂੰ ਕੋਈ ਵੀ ਪ੍ਰੋਬਲਮ ਆ ਜਾਂਦੀ ਹੈ ਕੋਈ ਨੇੜੇ ਤੇੜੇ, ਤਾਂ ਇਹ ਹਮੇਸ਼ਾ, ਜਾਂ ਮੰਨ ਲਓ ਫੈਕਟਰੀ ਏਰੀਆ, ਜਿਹੜੇ ਜਿਹੜੇ ਫੈਕਟਰੀ ਏਰੀਆ ਨਾ, ਫੈਕਟਰੀਆਂ ਦੇ ਵਿੱਚ ਵੀ ਮੰਨ ਲਓ ਤੁਹਾਡੇ ਕੋਲੇ ਮੋਬਾਈਲ ਹੈ ਨਹੀਂ, ਤਾਂ ਤੁਸੀਂ ਕੀ ਕਰਨਾ, ਹਰੇਕ ਇੰਟਰਸੈਕਸ਼ਨ ਤੇ ਬਰੈਂਪਟਨ ਦੇ ਵਿੱਚ ਖਾਸ ਕਰਕੇ ਇਹ ਐਮਰ ਆਹ ਫ੍ਰੀ ਫੋਨ ਲਾਈਨਾਂ ਹੈਗੀਆਂ, ਜਾਣੀ ਨੌਂ ਇੱਕ ਇੱਕ ਦੀਆਂ।
ਹਾਂਜੀ। ਹਾਂਜੀ। ਹਾਂ ਹਾਂਜੀ। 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 ਹਾਂ। ਹਾਂਜੀ। ਹਾਂਜੀ।
ਤੁਸੀਂ ਆਪਦੇ ਆਲਵੇਜ਼ ਮਾਈਂਡ ਦੇ ਵਿੱਚ ਇਹ ਰੱਖਣਾ ਬਈ ਫਲਾਨੇ ਥਾਂ ਤੇ ਫੋਨ ਹੈਗਾ।
ਹੂੰ।
ਇਹ ਪੇ ਫੋਨ ਨਹੀਂਗਾ, ਇਹ ਐਮਰਜੈਂਸੀ ਫ੍ਰੀ ਫੋਨ ਆ।
ਹਾਂ। ਇੰਟਰਕਮ ਆ, ਜੇ ਆਪਾਂ ਬਟਨ ਨੱਪਾਂਗੇ ਤੇ ਸਿੱਧੀ ਗੱਲ ਹੋ।
ਇੰਟਰਕਮ ਆ ਸਿੱਧਾ ਪੁਲਿਸ ਨਾਲ, ਨਾਲੇ ਕੈਮਰਾ ਹੋਊਗਾ ਨਾਲੇ ਹਾਂ ਇੰਟਰਕਮ।
ਹਾਂਜੀ। ਹਾਂਜੀ।
ਭੱਜ ਕੇ ਆ ਕੇ ਫੈਕਟਰੀ ਦੇ ਵਿੱਚੋਂ ਤੁਸੀਂ ਇਹਨੂੰ ਐਮਰਜੈਂਸੀ, ਰਾਤ ਨੂੰ ਕੁੜੀਆਂ ਕੰਮ ਤੇ ਜਾਂਦੀਆਂ, ਬੱਚੇ ਆਪਣੇ ਕੰਮ ਤੇ ਜਾਂਦੇ ਆ, ਨਹੀਂ ਫੋਨ ਹੈਗਾ, ਤੁਹਾਡੇ ਮਗਰ ਬੰਦੇ ਪੈ ਗਏ ਆ, ਕੋਈ ਹੋਰ ਆ, ਚੋਰ ਪੈ ਗਏ, ਕੋਈ ਵੀ ਹੈਲਪ, ਹਾਂ ਐਂਬੂਲੈਂਸ ਚਾਹੀਦੀ ਹੈ, ਕੁਛ ਵੀ, ਤਾਂ ਭੱਜ ਕੇ ਆ ਕੇ ਬੱਸ ਅੱਡੇ ਨੂੰ ਹਮੇਸ਼ਾ ਦਿਮਾਗ 'ਚ ਰੱਖੋ ਵੀ ਬੱਸ ਅੱਡੇ ਤੇ ਫੋਨ ਹੈਗਾ।
ਹਾਂ। ਹਾਂਜੀ। ਹੂੰ। ਕੋਈ ਵੀ ਪ੍ਰੋਬਲਮ ਆ, ਕੋਈ ਹੈਲਪ ਚਾਹੀਦੀ ਆ ਤਾਂ। ਹਾਂਜੀ। ਹਾਂਜੀ।
ਠੀਕ ਆ? ਤੁਹਾਡਾ ਤੁਰੇ ਜਾਂਦੇ ਫੋਨ ਡਿੱਗ ਪਿਆ, ਟੁੱਟ ਗਿਆ, ਭੱਜ ਕੇ ਆ ਕੇ ਬੱਸ ਅੱਡੇ ਤੇ ਪਹੁੰਚੋ ਪਹਿਲਾਂ, ਇੱਧਰ ਉੱਧਰ ਹੋਰ ਹੈਲਪ ਮੰਗਣ ਨਾਲੋਂ, ਕਿਉਂਕਿ ਬੱਸ ਅੱਡਾ ਹਰੇਕ ਥਾਂ ਤੇ ਆ ਮੇਨ ਰੋਡ ਤੇ।
ਕੋਈ। ਹਾਂਜੀ। ਹਾਂਜੀ। ਹਰੇਕ ਥਾਂ ਤੇ, ਹਾਂਜੀ।
ਠੀਕ ਆ? ਤਾਂ ਇਹ ਇੱਕ ਵੀਡੀਓ ਸੀਗੀ ਆਉਣ ਵਾਲੇ ਬੱਚਿਆਂ ਵਾਸਤੇ ਬਈ ਐਮਰਜੈਂਸੀ ਫੋਨ ਹੈਗੇ ਆ ਇਹਨਾਂ ਦੇ ਬੱਸ ਅੱਡਿਆਂ ਤੇ।
ਹਾਂਜੀ। ਹੈਗੇ। ਹਾਂਜੀ।
ਠੀਕ ਆ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।